ਹੈਲੋ ਫਰੈਂਡਸ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਲਓ ਜੀ, ਅੱਜ ਆਪਾਂ ਗੋਲਡ ਦੀ ਐਨਾਲਿਸਿਸ ਕਰਾਂਗੇ ਤੇ ਗੋਲਡ ਦੀ ਐਨਾਲਿਸਿਸ ਦੇ ਵਿੱਚ ਅਗਰ ਤੁਸੀਂ ਦੇਖੋਗੇ ਤਾਂ ਸਾਨੂੰ ਇੱਕ ਸਾਈਨ ਮਿਲਿਆ ਸੀ ਕੱਲ, ਗੋਲਡ ਨੇ ਦਿੱਤਾ ਹੀ ਈਵਨਿੰਗ ਸਟਾਰ ਦਾ, ਤੇ ਗੋਲਡ ਮਾਈਟ ਵੀ ਟੈਸਟਿੰਗ ਨੂੰ ਜਾ ਰਿਹਾ। ਆਲ ਓਵਰ ਬੁਲਿਸ਼ ਹੈ। ਅਸੀਂ ਜੇ ਦੇਖਾਂਗੇ ਤਾਂ ਬੁਲਿਸ਼ ਦਾ ਟ੍ਰੈਂਡ ਜਿਹੜਾ ਹੈਗਾ ਉਹ ਜ਼ਿਆਦਾ ਮਤਲਬ ਦਿਖ ਰਿਹਾ, ਪਰ ਅਸੀਂ ਥੋੜ੍ਹਾ ਜਿਹਾ ਕੋਸ਼ਿਸ਼ ਕਰਾਂਗੇ ਇਹਦੇ ਵਿੱਚ ਕਿ ਅਸੀਂ ਸੈੱਲ ਦੀ ਐਂਟਰੀ ਦੇਖੀਏ ਕਿੱਥੇ ਸੱਠ ਤੱਕ, ਜਾਂ ਮਤਲਬ ਕਿ ਨੀਚੇ ਬਾਈ ਦਾ ਇੱਕ ਏਰੀਆ ਬਹੁਤ ਅੱਛੀ ਸਪੋਰਟ ਹੈ ਬਾਈ ਤੋਂ ਪੱਚੀ ਤੱਕ ਦੀ। ਤੇ ਹੁਣ ਅੱਜ ਆਪਾਂ ਥੋੜ੍ਹੀ ਜਿਹੀ ਦੇਖਾਂਗੇ ਕਿ ਸਾਨੂੰ ਸੈੱਲ ਦੀ ਐਂਟਰੀ ਕਿਤੇ ਮਿਲ ਜੇ। ਤਾਂ ਅਸੀਂ ਡੇ ਦੇ ਵਿੱਚ ਦੇਖਿਆ ਤਾਂ ਬੁਲਿਸ਼ ਹੈ, ਈਵਨਿੰਗ ਸਟਾਰ ਦਾ ਸਾਡੇ ਕੋਲ ਸਾਈਨ ਹੈ ਗਿਆ ਕਿ ਥੋੜ੍ਹਾ ਜਿਹਾ ਔਰ ਅੱਛੀ ਰਜਿਸਟੈਂਸ ਦੇ ਉੱਤੇ ਬਣਿਆ ਹੈ। ਅਸੀਂ ਕੋਸ਼ਿਸ਼ ਕਰਾਂਗੇ ਇਹਨੂੰ ਛੋਟੇ ਟਾਈਮ ਫਰੇਮ 'ਚ ਦੇਖਣ ਦੀ, ਚਾਰ ਘੰਟੇ। ਚਾਰ ਘੰਟੇ ਦੇ ਵਿੱਚ ਵੀ ਸਾਡੇ ਕੋਲੇ ਕੋਈ ਸਾਈਨ ਨਹੀਂ ਹੈਗਾ। ਉਸ ਤੋਂ ਬਾਅਦ ਅਸੀਂ ਦੇਖਾਂਗੇ ਇਹਨੂੰ ਇੱਕ ਘੰਟੇ ਦੇ ਵਿੱਚ। ਇੱਕ ਘੰਟੇ ਦੇ ਵਿੱਚ ਵੀ ਸਾਡੇ ਕੋਲੇ ਕੋਈ ਸੈੱਲ ਦਾ ਸਾਈਨ ਨਹੀਂ ਹੈਗਾ, ਲੇਕਿਨ ਅੱਛੀ ਰਜਿਸਟੈਂਸ ਜ਼ਰੂਰ ਦਿਖ ਰਹੀ ਹੈ ਕਿ ਜਿੱਥੋਂ ਮਾਰਕੀਟ ਨੀਚੇ ਆ ਸਕਦੀ ਹੈ। ਐਂਡ ਤੀਹ ਮਿੰਟ, ਤੀਹ ਮਿੰਟ ਦੇ ਵਿੱਚ ਵੀ ਸਾਡੇ ਕੋਲੇ ਕੋਈ ਸੈੱਲ ਦਾ ਸਾਈਨ ਨਹੀਂ ਹੈਗਾ। ਉਸ ਤੋਂ ਬਾਅਦ ਪੰਦਰਾਂ ਮਿੰਟ ਦੇ ਵਿੱਚ ਦੇਖਾਂਗੇ ਤੇ ਪੰਦਰਾਂ ਮਿੰਟ ਦੇ ਵਿੱਚ ਸਾਡੇ ਕੋਲੇ ਫਿਲਹਾਲ ਕੋਈ ਸਾਈਨ ਨਹੀਂ ਅਵੇਲੇਬਲ ਜਿਹਦੇ ਨਾਲ ਤੁਸੀਂ ਕਹਿ ਸਕੀਏ ਕਿ ਗੋਲਡ ਨੀਚੇ ਆ ਸਕਦਾ। ਤਾਂ ਥੋੜ੍ਹੀ ਜਿਹੀ ਵੇਟ ਸਾਨੂੰ ਕਰਨੀ ਪਏਗੀ। ਇਹ ਵੀ ਸਾਡੀ ਇੱਕ ਅੱਛੇ ਵਾਲੀ ਰਜਿਸਟੈਂਸ ਪੁਆਇੰਟ ਹੈਗਾ ਚੁਰਾਨਵੇਂ ਪਚਾਨਵੇਂ ਤੱਕ ਦਾ, ਤੇ ਇੱਕ ਐਂਟਰੀ ਜਿਹੜੀ ਹੈਗੀ ਹੈ ਉਹ ਤੁਸੀਂ ਇਸ ਏਰੀਆ ਤੋਂ ਲੈ ਸਕਦੇ ਹੋ ਜਿਹਦੇ ਨਾਲ ਮਾਰਕੀਟ ਜਿਹੜੀ ਹੈਗੀ ਉੱਥੋਂ ਇੱਕ ਡ੍ਰੌਪ ਹੋ ਸਕਦਾ ਦੇ ਦੇਵੇ। ਇਹਦੇ ਉੱਪਰ ਅਸੀਂ ਐਸ ਐਲ ਨੂੰ ਮਾਰਕ ਕਰ ਦਾਂਗੇ। ਪਚਾਨਵੇਂ ਤੋਂ ਤੁਸੀਂ ਐਂਟਰੀ ਲਓ, ਚੁਰਾਨਵੇਂ ਤੋਂ ਪਚਾਨਵੇਂ ਦੇ ਵਿੱਚ ਐਂਟਰੀ ਲਓ ਸੈੱਲ ਦੀ, ਐਂਡ ਤੁਸੀਂ ਚੌਵੀ ਪੁਆਇੰਟ ਜ਼ੀਰੋ ਇੱਕ ਤੇ ਉੱਤੇ ਤੁਸੀਂ ਇੱਕ ਸੈੱਲ ਦਾ ਤੁਸੀਂ ਉਹ ਐਸ ਐਲ ਆਪਣਾ ਰੱਖ ਸਕਦੇ। ਤਾਂ ਮੈਂ ਇੱਥੋਂ ਇੱਕ ਮੂਵ ਦੇ ਦੇਣਾ ਤੁਹਾਨੂੰ ਕਿ ਮੈਂ ਕਿੱਥੋਂ ਇੱਕ ਸੈੱਲ ਦੀ ਐਂਟਰੀ ਲਵਾਂਗਾ। ਮੈਂ ਇਸ ਏਰੀਆ ਤੋਂ ਸੈੱਲ ਦੀ ਐਂਟਰੀ ਲਵਾਂਗਾ ਐਂਡ ਮੈਂ ਜੋ ਹੈ ਸਿਕਸਟੀ ਸਿਕਸ ਸਿਕਸਟੀ ਜਿਹੜਾ ਏਰੀਆ ਹੈਗਾ ਇਹ ਵਾਲਾ, ਇੱਥੋਂ ਤੱਕ ਮੈਂ ਇਹਨੂੰ ਸੈੱਲ ਨੂੰ ਦੇਖਾਂਗਾ ਮੈਂ। ਬਾਕੀ ਐਸਐਲ ਤਾਂ ਲੱਗਦੇ ਹੀ ਰਹਿੰਦੇ ਹੁੰਦੇ ਨੇ, ਲੇਕਿਨ ਸਾਨੂੰ ਇੱਕ ਐਂਟਰੀ ਇੱਥੋਂ ਲੈਣੀ ਚਾਹੀਦੀ ਆ। Thank you.